ਪਾਣੀ ਕਿੱਥੇ ਆਏ ਨਾ, ਕਿੱਲੇ ਆਏ ਨਾ। ਇਹ ਫਸਲਾਂ ਦਾ ਵੀ ਨੁਕਸਾਨ ਹੈਗਾ, ਸਾਰੀਆਂ ਚੀਜ਼ਾਂ ਨੁਕਸਾਨ ਆ। ਇੱਥੇ ਲਾਗੇ ਸਾਗੇ ਜਿਹੜਾ ਆਉਣਾ ਜਾਣਾ ਪਾਰ ਬਹੁਤ ਔਖਾ ਹੋ ਜਾਂਦਾ ਹੈ।
ਕਿੰਨੇ ਪਿੰਡ ਜਿਹੜੇ ਦਰਿਆ ਤੋਂ ਪਾਰ?
ਸੱਤ ਪਿੰਡ ਨੇ ਪਾਰ।
ਸੱਤ ਪਿੰਡ।
ਹਾਂ।
ਸੋਨਾ ਦਾ ਸੰਪਰਕ ਇਸ ਵਕਤ ਕੱਟ ਚੁੱਕਿਆ ਬਿਲਕੁਲ।
ਕੱਟ ਚੁੱਕਿਆ, ਕੋਈ ਉਹਨਾਂ ਨੂੰ ਪੁੱਛ ਨਹੀਂ ਰਿਹਾ, ਕੋਈ ਤਿਸ ਨਹੀਂ ਰਿਹਾ। ਬੜੇ ਬੜੇ ਲੀਡਰ ਆਉਂਦੇ ਨੇ ਇੱਥੇ, ਬੜਾ ਕੁਝ ਕਰਕੇ ਜਾਂਦੇ ਨੇ, ਰੇਵਣ ਕੱਟਦੇ ਨੇ, ਲੱਡੂ ਵੰਡਦੇ ਨੇ, ਪਰ ਹੁੰਦਾ ਕੱਖ ਵੀ ਨਹੀਂ ਹੈ।
ਸੋ ਇੱਕ ਤਸਵੀਰ ਜਿਹੜੀ ਤੁਹਾਨੂੰ, ਬਾਬੂ ਜੀ ਆਪਣਾ ਨਾਮ ਦੱਸ ਦਿਓ ਔਰ ਪਿੰਡ ਦਾ ਨਾਮ ਦੱਸ ਦਿਓ ਕੀ ਹੈਗਾ।
ਇਹ ਕਸ਼ਮੀਰ ਸਿੰਘ, ਅਹ ਭਰਿਆਲ।
ਪਿੰਡ? ਸੋ ਇਸ ਵਕਤ ਕੀ ਹਾਲਾਤ ਨੇ ਪਿੰਡ ਤੋਂ ਪਾਰ ਜਿਹੜੇ ਨੇ, ਕੀ ਹਾਲਾਤ ਬਣੇ ਨੇ, ਪਾਣੀ ਦਾ ਪੱਧਰ ਕਿੰਨਾ ਕੁ ਵੱਧ ਚੁੱਕਿਆ ਪਿੰਡਾਂ ਦੇ ਵਿੱਚ?
ਬਹੁਤ ਜ਼ਿਆਦਾ ਜੀ। ਹੁਣ ਅਸੀਂ ਤਾਂ ਇੱਧਰ ਪਾਰ ਆ, ਬਾਕੀ ਉੱਥੇ ਪਰਿਵਾਰ ਆ, ਪਤਾ ਨਹੀਂ ਉਹ ਕਿੱਦਾਂ ਚੱਲ ਰਿਹਾ ਕੰਮ, ਤੇ ਕਨੈਕਸ਼ਨ ਟੁੱਟ ਗਿਆ ਬਿਲਕੁਲ, ਜਾਣਾ ਆਉਣਾ ਬੰਦ ਹੋ ਗਿਆ।
ਕਿੰਨੇ ਪਿੰਡ ਨੇ ਦਰਿਆ ਤੋਂ ਪਾਰ ਜਿਹੜੇ?
ਅਹ ਸੱਤ ਪਿੰਡ ਆ ਜੀ।
ਸੱਤ ਪਿੰਡ।
ਹਾਂਜੀ ਹਾਂਜੀ।
ਸੋ ਹੁਣ ਅ, ਤੁਹਾਡੀ ਕੋਈ ਗੱਲਬਾਤ ਨਹੀਂ ਹੋ ਪਈ ਪਰਿਵਾਰ ਨਾਲ?
ਨਾ, ਕੋਈ ਨਹੀਂ, ਉਹ ਬੱਤੀ ਬੰਦ ਹੋ ਗਈ ਆ ਤੇ ਰੇਂਜ ਨਹੀਂ ਆਉਣ ਡਈ, ਨਾ ਫੋਨ ਤੇ ਸੰਪਰਕ ਹੋਣ ਡਿਆ।
ਤੁਸੀਂ ਕਦੋਂ ਆਏ ਸੀ ਇੱਧਰ ਜਿਹੜਾ?
ਇਹ ਇਹ, ਇਹ ਸਵੇਰੇ ਆਏ ਸੀ।
ਸਵੇਰੇ ਆਏ ਸੀ।
ਆਹ
ਇਹ ਪੱਧਰ ਸਵੇਰ ਤੋਂ ਹੀ ਵਧਿਆ ਪਾਣੀ ਦਾ?
ਨਹੀਂ, ਅੱਜ ਨਹੀਂ, ਕੱਲ੍ਹ ਦੇ ਆਏ ਨੇ।
ਇਹ ਆਹ ਕੱਲ੍ਹ, ਮੈਂ ਕੱਲ੍ਹ ਦਾ ਆਇਆ ਹਾਂ ਆ ਇੱਥੇ ਆਏ, ਸਵੇਰੇ ਆਏ ਹਾਂ ਅਸੀਂ ਅੱਠ ਕੁ ਵਜੇ।
ਕੱਲ ਆਏ ਸੀ? ਕੱਲ ਸਵੇਰੇ ਆਏ।
ਉਰ-
ਕਿੰਨੀ ਕੁ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਜਦੋਂ ਅਜਿਹੇ ਹਾਲਾਤ ਬਣਦੇ ਨੇ, ਕਿਉਂਕਿ ਪਹਿਲੇ ਵੀ ਕਈ ਵਾਰ ਹੜ੍ਹ ਦੇ ਹਾਲਾਤ ਇਹਨਾਂ ਇਲਾਕੇ 'ਚ ਬਣੇ ਨੇ।
ਬਹੁਤ ਜ਼ਿਆਦਾ ਜੀ। ਹੁਣ ਉੱਥੇ ਬਿਮਾਰ ਹੋ ਜੇ ਕੋਈ ਬਾਹਰ, ਫਿਰ ਆਉਣਾ ਬੜਾ ਔਖਾ ਹੋ ਜਾਂਦਾ।
ਹੂੰ
ਕੋਈ ਉੱਥੇ ਸਹੂਲਤ ਨਹੀਂ ਗੀ, ਮੈਡੀਕਲ ਦੀ ਕੋਈ ਸਹੂਲਤ ਨਹੀਂ।
ਹੂੰ
ਜੇ ਹੈਗੀ ਆ ਬਣਾਇਆ ਤੇ ਉੱਥੇ ਕੋਈ ਡਾਕਟਰ ਨਹੀਂ ਆਉਂਦਾ, ਕੋਈ ਉਹ ਡਿਊਟੀ ਤੇ ਕੋਈ ਨਹੀਂ ਆਉਂਦਾ, ਤੇ ਕੋਈ ਮਤਲਬ ਸਹੂਲਤ ਨਹੀਂ।
ਸੋ ਪਹਿਲੇ ਕਈ ਵਾਰ ਜ- ਜਦੋਂ ਇਹ ਹਾਲਾਤ ਬਣੇ ਸੀ ਉਦੋਂ ਪੁਲ ਦੀ ਮੰਗ ਸੀਗੀ ਲੋਕਾਂ ਵੱਲੋਂ, ਹਾਲੇ ਤੱਕ ਕੀ ਪੁਲ ਦਾ ਕੋਈ ਕੰਮ ਸ਼ੁਰੂ ਨਹੀਂ ਹੋ ਪਾਇਆ?
ਅਜੇ ਕੋਈ ਗੱਲ ਨਹੀਂ ਜੀ, ਅ, ਪੁਲ ਦਾ ਇਹ ਜਾਈਦਾ ਵਾ ਤੇ ਮਤਲਬ ਇਹੋ ਆਖਦੇ ਆ ਤੇ ਉਹ ਬਣ ਜੂਗਾ, ਬਣ ਜੂਗਾ, ਤੇ ਅਜੇ ਕੋਈ ਗੱਲਬਾਤ ਨਹੀਂ ਹੋਈ।
ਠੀਕ।